ਸਤਿ ਸ਼੍ਰੀ ਅਕਾਲ ਪਟਾਲਾ ਲਾਇਕ ਦੇਖਦੇ ਦਸਕਾਂ ਦਾ ਸਵਾਗਤ ਤੇ ਮੈਂ ਹਾਂ ਸ਼ਾਹਬਾਜ਼ ਖਾਨ ਹਲਕਾ ਅਮਰਗੜ ਦੇ ਪਿੰਡ ਮੰਨਵੀ ਵਿੱਚ ਏਟਲ ਕੰਪਨੀ ਵੱਲੋਂ ਸੰਗਣੀ ਆਬਾਦੀ ਵਾਲੇ ਇਲਾਕੇ ਵਿੱਚ ਟਾਵਰ ਲਗਾਉਣ ਨੂੰ ਲੈ ਕੇ ਨਗਰ ਨਿਵਾਸੀਆਂ ਵਿੱਚ ਪਾਇਆ ਜਾ ਰਿਹਾ ਹੈ ਭਾਰੀ ਰੋਸ ਕਈ ਦਿਨਾਂ ਤੋਂ ਲਗਾਇਆ ਪੱਕਾ ਤਰਨਾ ਪਿੰਡ ਵਾਸੀਆਂ ਦਾ ਕਹਿਣਾ ਕਿ ਬਿਨਾ ਕਿਸੇ ਪਰਮਿਸ਼ਨ ਤੋਂ ਲਗਾਇਆ ਜਾ ਰਿਹਾ ਹੈ ਟਾਵਰ ਪ੍ਰਸ਼ਾਸਨ ਕੋਲੋਂ ਕੀਤਾ ਜਾ ਰਿਹਾ ਹੈ ਧੱਕਾ ਆਓ ਤੁਹਾਨੂੰ ਪਿੰਡ ਵਾਲਿਆਂ ਦੀ ਵੀ ਠੀਕ ਹੈ ਜਵਾਨੀ ਜੀਕਾ ਸੁਣਾਉਨੇ ਆ ਉਹਨਾਂ ਦਾ ਕੀ ਕਹਿਣਾ ਮਲੇਰ ਕੋਟਲਾ ਤੋਂ ਸ਼ਾਹਬਾਜ਼ ਖਾਨ ਪਟਿਆਲਾ ਲਈ ਕਿ ਜਿਸ ਵੀ ਮੈਸਮੇ ਦੀ ਐਨ ਵੀ ਹਾਂ ਦੀ ਹਾਂ ਦੀ ਕੱਲਾ ਪਰਮੈਂਟ ਆਈ ਜਿਹੜੇ ਵਿੱਚ ਮੈਂ ਸੋਚ ਕਰਦੇ ਆ ਆਪਣਾ 4121 ਇੱਕ ਵਾਰ ਜੇਕਰ ਤੁਸੀਂ ਆਇਆ ਲਾ ਕੁਝ ਬੋਲ ਬੜਾ ਧੰਨਵਾਦੀ ਕਰਦੇ ਆ ਆਪ ਦੇ ਕਰਨੇ ਇੱਕ ਮਾਫੀ ਵੀ ਮੰਗਦੇ ਕਿਉਂਕਿ ਅਸੀਂ ਜਿਹੜੀ ਤੇ ਸਿਪਾਈ ਨਹੀਂ ਕਰ ਸਕਦੇ ਕਿਉਂਕਿ ਮੌਕੇ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਿੱਚ ਅਨੇਕ ਬਹੁਤ ਵੱਡੀ ਘਾਟ ਆਈ ਆ ਦੇਖਣ ਦੇ ਵਿੱਚ ਆਇਆ ਹੈਗਾ ਮੈਂ ਮੈਂ ਤੁਹਾਡੀ ਗੱਲ ਕੱਟੂਗਾ ਦੇਖਣ ਦੇ ਵਿੱਚ ਆ ਵੀ ਟਾਵਰ ਜਿਹੜਾ ਪ੍ਰੋਪਰ ਲੱਗ ਕੇ ਤਿਆਰ ਹੋ ਚੁੱਕਿਆ ਸਿਰਫ ਕਮੀ ਕਨੈਕਸ਼ਨ ਦੀ ਆ ਕੀ ਲੋਕਾਂ ਨੂੰ ਪਹਿਲਾਂ ਪਤਾ ਨਹੀਂ ਲੱਗਿਆ ਟਾਵਰ ਦਾ ਵੀ ਟਾਵਰ ਲੱਗ ਰਿਹਾ ਸਾਨੂੰ ਬਿਲਕੁਲ ਪਤਾ ਸੀਗਾ ਜੀ ਜਦੋਂ ਇਹਨਾਂ ਨੇ ਟੋਪ ਉੱਤੇ ਕਹਿੰਦੇ ਸੀਗੇ ਵੀ ਅਸੀਂ ਇਹਦੇ ਵਿੱਚ ਹੋ ਚਾਰ ਪਾਉਣਾ ਉਸ ਤੋਂ ਬਾਅਦ ਇਹਨਾਂ ਨੇ ਰਾਤ ਨੂੰ ਟੈਂਗਰ ਲਿਆ ਕੇ ਇਹਨੂੰ ਪੂਰਾ ਫਿੱਟ ਕਰਿਆ ਰਾਤ ਨੂੰ ਰਾਤ ਜਦੋਂ ਗਿਆ ਅਸੀਂ ਉੱਧਰ ਗਏ ਆ ਜੀ ਸਾਹਿਬ ਦੇ ਗਿਆ ਐਚ ਐਚ ਵੀ ਸਾਥ ਕੋਲ ਮਿਲੇ ਆ ਤੇ ਇਹਨਾਂ ਨੇ ਛਾੜ ਦੇ ਤੇ ਦੁਆ ਕੀਤਾ ਲੱਗਣ ਦੇ ਟਾਈਮ ਅਸੀਂ ਇੱਥੇ ਬੀਬੀਆਂ ਇਕੱਠੀਆਂ ਕਰੀਆਂ ਇਹਨਾਂ ਨੇ ਇਕੱਠਿਆਂ ਕਾਂਝਰਪੁਰ ਤੋਂ ਦਬਾਉ ਦੇ ਨਾਲ ਸਾਨੂੰ ਅਮਰਗੜ ਛੱਡ ਲਿਆ ਆਮਰਗੜ ਛੱਡਣ ਦੇ ਨਾਲ ਛੱਡ ਦੇ ਕੇ ਇਹਨਾਂ ਨੇ ਇਹ ਜਗ੍ਹਾ ਤੇ ਸਰਪਰ ਕੀਤਾ ਵਿੱਚ ਪੰਚਾਇਤ ਨੂੰ ਵੀ ਤੁਸੀਂ ਬਿਲਕੁਲ ਨਹੀਂ ਰੋਕ ਸਕਦੇ ਇਹਨਾਂ ਨੇ ਪ੍ਰਸ਼ਾਸਨ ਦੇ ਧੱਕੇ ਨਾਲ 12 ਤਵਾਰ ਦਾ ਫੈਸਲਾ ਕੀਤਾ 12 ਤਵਾਰ ਵਿੱਚ ਇਹ ਪੂਰਾ ਖੜਾ ਕੀਤਾ ਨੇ ਦੋ ਦਿਨ ਦੇ ਵਿੱਚ ਸਾਡੀ ਨਾਈਟ ਚੱਲ ਗਈ। ਉਸ ਤੋਂ ਬਾਅਦ ਸ਼ੋਮਵਾਰ ਦੇ ਵਿੱਚ ਇਹਨਾਂ ਨੇ ਜੀ ਵੀ ਅਸੀਂ ਰਾਤ ਨੂੰ ਗਾਠੂ ਦੇ ੱੱਕਾ ਕਨੈਕਸ਼ਨ ਲਵਾਗੇ। ਇੱਕ ਤੇ ਬੈਠੇ ਰਹੇ ਨੇ ਰਾਤ ਤੱਕ। ਅਸੀਂ ਆਪਾਂ ਬੈਠ ਕੇ ਪਹਿਰਾ ਦਿੱਤਾ। ਤਾਂ ਵੀ ਜਿਹੜੇ ਨੇ ਦੇਖਿਆ ਵੀ ਹੁਣੇ ਜਾਂਦੇ ਨਹੀਂ। 10:30 ਵਜੇ ਟੁੱਕਰੋਂ ਕੱਢੇ ਨੇ। ਨਹੀਂ ਇਹ ਕਨੈਕਸ਼ਨ ਦਿਨ ਵਿੱਚ ਤੇ ਆ ਬੈਠੇ ਸੀ। ਨਗਰ ਪੰਚਾਇਤ ਦਾ ਇਸ ਟਾਵਰ ਨੂੰ ਲੈ ਕੇ ਜਿਹੜਾ ਹੈਗਾ ਕੋਈ ਉਪਰਾਲਾ ਕੀਤਾਗਾ ਰੋਕਣ ਵਾਸਤੇ ਇੱਕ ਨਗਰ ਪੰਚਾਇਤ ਦਾ ਐਡਾ ਕੋਈ ਉਪਰਾਲਾ ਨਹੀਂ ਬਹੁਤ ਵੱਡਾ ਸੀਗਾ। ਉਦੇ ਮੋਗੇ ਦੇ ਇਥੇ ਆਈ ਆ। ਇਹ ਹੋਰ ਨਾਲ ਵੀ ਇਹ ਥਾਣੇ ਦੇ ਜਿਹਾ ਏਡਾ بڑا ਪ੍ਰਾਲਾ ਹੁੰਦਾ। ਤਾਂ ਪ੍ਰਸ਼ਾਸਨ ਵੀ ਸਾਨੂੰ ਤੰਗ ਨਹੀਂ ਕੀਤਾ। ਪ੍ਰਸ਼ਾਸਨ ਨੇ ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ। ਤੰਗ ਕਰਕੇ ਇਹਨਾਂ ਨੇ 2 ਦਿਨ ਦੇ ਵਿੱਚ ਇਹ ਕੰਮ ਕੀਤਾ। ਕੀ ਮੰਗ ਕਰੋਂਗੇ ਹੁਣ ਤੁਸੀਂ? ਅਸੀਂ ਮੰਗ ਨਿਸ਼ਾਪੇ ਹੀ ਸਾਨੂੰ ਚਾਹੀਦਾ ਜੀ ਵੀ ਇਹ ਤੇ ਟਾਬਾ ਨਾ ਲੱਗੇ ਜਾਵੇ। ਕਿਉਂਕਿ ਜਿਹੜੇ ਆਉਣ ਵਾਲੇ ਪੀੜ੍ਹੀਆਂ ਛੱਡੀਆਂ ਉਹਨਾਂ ਅਸੀਂ ਬਚਾ ਛਕੀਏ, ਸਾਡੇ ਬਜ਼ੁਰਗਾਂ ਨੂੰ ਬਚਾ ਛਕੀਏ। ਸਾਡੇ ਬੱਚਿਆਂ ਨੂੰ ਡੰਗਰ ਪਛੂ ਤੇ ਇਹ ਇਹ ਬਿਲਕੁਲੀ ਖਤਮ ਹੋ ਰਿਹਾ। ਕੋਈ ਪੰਛੀ ਨਹੀਂ ਬਚ ਰਿਹਾ। ਹੁਣ ਕਾਹੋਂ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ ਜੀ ਕਿ ਇਹ ਜਿੱਕੇ ਨੈਣੇ ਤੇਜ ਨੇ ਅਸੀਂ ਮੰਗ ਇਹ ਕਰ ਰਹੇ ਹਾਂ ਵੀ ਇੱਥੋਂ ਪੱਟ ਕੇ ਵਿਚਕਤ ਕਿਤੇ 2 ਕਿਲੋਮੀਟਰ ਦੇ ਫਰਕ ਨਾਲ 3 ਕਿਲੋਮੀਟਰ ਨਾਲ ਲਾਇਆ ਜਾਵੇ ਛਾਨੂੰ ਕੋਈ ਤਰਾਰ। ਆਗਰ ਨਹੀਂ ਪੱਟਿਆ ਜਾਂਦਾ ਟਾਪ ਰਹੇ ਇੱਥੇ ਲਾਉਣ ਦੀ ਹਿੰਦ ਕੀਤੀ ਜਾਂਦੀ ਆ ਪ੍ਰਸ਼ਾਸਨ ਵੱਲੋਂ ਜਿਹੜੀ ਅਗਲੀ ਕਾਰਵਾਈ ਆ ਫਿਰ ਰੱਖੀ ਹੋਗੀ ਹੋਗੀ। ਅਸੀਂ ਬਿਲਕੁਲ ਨਹੀਂ ਲੱਗਣ ਦਵਾਂਗੇ ਜੇ ਇੱਥੇ ਜਾਏ ਸਾਡਾ ਕੁਝ ਵੀ ਹੋ ਜਵੇ। ਬੈਠਾਂਗੇ ਐ ਕੈਂਡਟੇ ਰਹਾਂਗੇ। ਮੇਰਾ ਨਾਮ ਗੁਰਪ੍ਰੀਤ ਸਿੰਘ ਜੁੱਤੀ ਪਿੰਡ ਕੁੱਪਕਲਾ ਜੀ। ਅੱਜ ਅਸੀਂ ਮੰਨਵੀ ਪਿੰਡ ਦੇ ਵਿੱਚ ਪਹੁੰਚੇ ਆ। ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਿੱਤਰ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਰਹਿਸੀ ਏਰੀਏ ਦੇ ਵਿੱਚ ਇੱਕ ਕੰਪਨੀ ਵੱਲੋਂ ਨਜ਼ਾਇਲ ਟਾਵਰ ਲਗਾਇਆ ਜਾ ਰਿਹਾ ਉਸ ਦੇ ਸਬੰਧ ਵਿੱਚ ਅੱਜ ਸਾਡੇ ਵੱਡੇ ਵੀਰ ਐਸ.ੀ. ਕਮਿਸ਼ਨਰ ਮੈਂਬਰ ਗੁਲਜਾਰ ਸਿੰਘ ਬੋਬੀ ਜੀ ਅਸੀਂ ਇਹਨਾਂ ਤੱਕ ਪਹੁੰਚ ਕੀਤੀ ਇਹਨਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਪਰ ਅੱਜ ਮਾਡਰਨਵੀਂ ਪਿੰਡ ਦੇ ਵਿੱਚ ਪਹੁੰਚੇ ਨੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਛੋਟੀ ਜੀ ਅਪੀਲ ਦੇ ਉੱਤੇ ਇੱਥੇ ਆ ਕੇ ਸਾਡੇ ਲੋਕਾਂ ਦੇ ਵਿੱਚ ਸਾਡੀ ਪ੍ਰੋਬਲਮ ਨੂੰ ਹੱਲ ਕਰਨ ਦਾ ਸਾਨੂੰ ਯਕੀਨ ਦਿਵਾਇਆ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ ਵੈਕੁਰ ਜੀ ਖਾਲਸਾ ਵੈਕੁਰ ਜੀ ਅੱਜ ਮੰਨਵੀ ਪਿੰਡ ਦੇ ਵਿੱਚ ਪਹੁੰਚੇ ਹਾਂ ਧਰਨਾ ਲੱਗਿਆ ਹੋਇਆ ਇੱਥੇ ਜਿਹੜਾ ਹੈਗਾ ਐਸਸੀ ਪਰਿਵਾਰਾਂ ਵੱਲੋਂ ਕੀ ਜਿਹੜਾ ਹੈਗਾ ਮੁੱਖ ਕਾਰਨ ਇੱਥੇ ਧਰਨੇਜ਼ਾਰ ਥੋੜੀ ਸੰਬੂਲਤਾ ਕੀ ਕਰਨ ਦੇਖੋ ਜੀ ਮੰਨਵੀ ਪਿੰਡ ਦੇ ਲੋਕਾਂ ਨੇ ਮੈਨੂੰ ਮੇਰੇ ਤੱਕ ਪਹੁੰਚ ਕੀਤੀ ਮੇਰਾ ਨਾਮ ਗੁਲਜਾਰ ਸਿੰਘ ਬੋਵੀਆ ਮੈਂਬਰ ਐਸਸੀ ਕਮਿਸ਼ਨ ਪੰਜਾਬ ਮੇਰੇ ਤੱਕ ਪਹੁੰਚ ਕੀਤੀ ਸਾਡੇ ਪ੍ਰਧਾਨ ਜੀ ਨੇ ਤੇ ਕੁਝ ਮਤਲਬ ਮੇਰੇ ਵੱਲੋਂ ਥੋੜੀਆਂ ਜੀਆਂ ਕੁਝ ਗਤੀਵਿਧੀਆਂ ਚੰਡੀਗੜ੍ਹ 'ਚ ਸੀਗੀਆਂ ਕੁਝ ਕਈ ਹੋਰ ਪ੍ਰੋਗਰਾਮ ਸੀਗੇ ਇਸ ਤਰ੍ਹਾਂ ਦੇ ਤੇ ਉੱਥੇ ਜਾਣ ਕਰਕੇ ਮੈਂ 2 ਦਿਨ ਲੇਟ ਆਇਆ ਇੱਥੇ ਫਿਰ ਵੀ ਤੇ ਜੋ ਸਾਡੇ ਲੋਕਾਂ ਨੂੰ ਕਠਿਨਾਈਆਂ ਆ ਰਹੀਆਂ ਨੇ ਪੰਜਾਬ ਸਰਕਾਰ ਵੱਲੋਂ ਜੋ ਵੀ ਮੈਨੂੰ ਸਾਡੇ ਦਲਿਤ ਭਾਈਚਾਰੇ ਨੂੰ ਦੇ ਜਿੰਨੇ ਵੀ ਮਸਲੇ ਨੇ ਜਿਸ ਤਰ੍ਹਾਂ ਦੇ ਵੀ ਨੇ ਉਹਦੇ ਵਾਸਤੇ ਮੈਨੂੰ ਪੰਜਾਬ ਸਰਕਾਰ ਨੇ ਲਾਇਆ ਤੇ ਮੈਂ ਉਹਨਾਂ ਦੇ ਹੱਲ ਲਈ ਇੱਥੇ ਆਇਆ ਇਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਆਇਆ ਪਹੁੰਚਿਆ ਅੱਜ ਤੇ ਜੋ ਵੀ ਇਹਨਾਂ ਦੇ ਪ੍ਰੋਬਲਮ ਸੀਗੇ ਟਾਵਰ ਦੀ ਪ੍ਰੋਬਲਮ ਹੈ ਤੁਹਾਡੇ ਸਾਹਮਣੇ ਟਾਵਰ ਲੱਗ ਰਿਹਾ ਜਿਹੜਿਆ ਇਹ ਦੱਸ ਰਹੇ ਨੇ ਕਿ ਕਾਫੀ ਪਰਮਿਸ਼ਨਾਂ ਵੀ ਨਹੀਂ ਹੈਗੀਆਂ ਇਹਨਾਂ ਕੋਲ Airtel ਦਾ ਕੋਈ ਟਾਵਰ ਲੱਗ ਰਿਹਾ ਤੇ ਉਸ ਚੀਜ਼ ਦਾ ਅਸੀਂ ਦੇਖਾਂਗੇ ਵੀ ਉਹਨਾਂ ਨੂੰ ਪਰਮਿਸ਼ਨ ਹੈ ਜਾਂ ਨਹੀਂ ਹੈ ਇਹਦੇ ਬਾਰੇ ਇਹਨਾਂ ਤੋਂ ਮਤਲਬ ਇੱਥੇ ਦੇ ਲੋਕਾਂ ਤੋਂ ਸੁਣਨ ਨੂੰ ਮਿਲਿਆ ਮੈਨੂੰ ਤੇ ਬਾਕੀ ਜੋ ਇਹਨਾਂ ਨੂੰ ਕਟੜਾਈਆਂ ਆਉਣਗੀਆਂ ਲਾ ਕੇ ਟਾਵਰ ਲੱਗ ਰਿਹਾ ਜਿਹੜਾ ਟਾਵਰ ਉਹਦੀ ਜਿਹੜੀ ਰੇਂਜਸ ਨੇ ਉਹ ਬਹੁਤ ਖਤਰਨਾਕ ਹੁੰਦੀਆਂ ਨੇ ਤੇ ਇਸ ਨੂੰ ਇਹ ਤਾਂ ਨਹੀਂ ਲੱਗਣ ਦੇਣਗੇ ਤੇ ਕਮਿਸ਼ਨ ਵੀ ਇਹਦਾ ਸਖਤ ਨੋਟਿਸ ਨੋਟਿਸ ਲਾਊਗਾ ਲਿਖੜ ਦੇ ਵਿੱਚ ਆ ਵੀ ਪਹਿਲਾਂ ਵੀ ਲੋਕਾਂ ਵੱਲੋਂ ਦੱਸਿਆ ਗਿਆ ਵੀ ਜਿਹੜੇ ਐਸੀ ਪਰਿਵਾਰਾਂ ਦੇ ਘਰਾਂ ਦੇ ਨੇੜੇ ਕਿ ਲੱਜ ਜਾਂਦੇ ਆ ਟਾਵਰ ਕੀ ਕਾਰਨ ਹੈ ਗਰੀਬ ਲੋਕਾਂ ਦੇ ਘਰਾਂ ਦੇ ਉੱਪਰ ਇਹ ਕੌੰਦਵਾ ਪਾਇਆ ਜਾਂਦਾ ਹੈ ਇਹ ਟਾਵਰ ਲਗਾ ਕੇ ਜਿਹੜੇ ਹੈਗੇ ਨੇ ਦੇਖੋ ਜੀ ਗਰੀਬ ਲੋਕ ਹੈ ਹਰ ਕੋਈ ਇਹਨਾਂ ਤੇ ਅਸਰ ਪਾਉਂਦਾ ਹੈ ਵੱਡੇ ਲੋਕ ਇਹਨਾਂ ਤੇ ਅਸਰ ਪਾਉਂਦੇ ਨੇ ਪਰ ਫਿਰ ਵੀ ਇਹਦਾ ਸਖਤ ਨੋਟਿਸ ਲਿਆ ਜਾਊਗਾ ਅ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਲੋਕਾਂ ਨੂੰ ਧਮਕੀ ਦਿੱਤੀ ਜਾਂਦੀਆਂ ਨੇ ਵੀ ਤੁਹਾਨੂੰ ਜਿਹੜਾ ਹੈਗਾ ਚੱਕ ਕੇ ਲੈਾਂਗੇ ਪਰਚੇ ਕਰਦਾਂਗੇ ਤੁਹਾਡੇ ਉੱਪਰ ਦੇਖੋ ਮੇਰੀ ਐਸਟੀਐਮ ਸਾਹਿਬ ਨਾਲ ਗੱਲ ਹੋਈ ਹੈ ਅੱਜ ਸਾਡੇ ਸੀਐਮ ਸਾਹਿਬ ਅਮਰਗੜ ਹਲਕੇ ਚਾ ਰਹੇ ਨੇ ਉਹਨਾਂ ਕਰਕੇ ਥੋੜਾ ਟਾਈਮ ਨਹੀਂ ਹੈਗਾ ਉਹਨਾਂ ਲਈ ਉਹ ਮੈਨੂੰ ਇਸ ਚੀਜ਼ ਦੀਆਂ ਗਾਈਡਲਾਈਨਾਂ ਭੇ ਤੇ ਫਿਰ ਪੜ ਕੇ ਜੋ ਵੀ ਹੋਊਗਾ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ। ਅਗਰ ਲੋਕਾਂ ਦੇ ਕਹਿਣ ਮੁਤਾਬਕ ਵੀ ਅਨਲੀਗਲੀ ਇਹ ਜਿਹੜਾ ਹੈਗਾ ਟਾਵਰ ਲੱਗ ਰਿਹਾ। ਅਗਰ ਅਨਲੀਗਲੀ ਹੋਇਆ ਤਾਂ ਵੀ ਨੋਟਿਸ ਆਊਗਾ ਜੀ। ਸਖਤ ਨਾ ਹੋਊਗਾ, ਸਖਤੀ ਨਾ। ਕਿ ਜਿਹੜਾ ਬੰਦਾ ਲਵਾ ਰਿਹਾ ਟਾਵਰ ਉਹ ਤੇ ਕਾਰਵਾਈ ਹੋਊਗੀ। ਬਿਲਕੁਲ ਹੋਊਗੀ ਜਿੱਥੇ ਵੀ ਕੋਈ ਅਨਲੀਗਲੀ ਚੀਜ਼ ਹੋਊਗੀ ਉਹ ਤੇ ਸਭ ਤੇ ਕਾਰਵਾਈ ਹੋਊਗੀ।